ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਸਕੱਤਰੇਤ ਦਫ਼ਤਰ ਵਿਖੇ ਹਿਮਾਚਲ ਤੇ ਸਰਕਾਰੀ ਕਾਲਜ ਬੜਸਰ ਹਮੀਰਪੁਰ ਤੋਂ ਆਏ ਵਿਦਿਆਰਥੀ ਤੇ ਅਧਿਆਪਕਾਂ ਮੁਲਾਕਾਤ ਕੀਤੀ ਹੈ, ਜਿਨ੍ਹਾਂ ਕਿਹਾ ਕਿ ਸਾਨੂੰ ਇੱਥੇ ਆਉਣ ਤੋਂ ਪਹਿਲਾਂ ਕੁਝ ਲੋਕਾਂ ਨੇ ਬਹੁਤ ਕੁਝ ਕਿਹਾ ਹੈ ਕਿ ਪੰਜਾਬ ਤੁਹਾਡੇ ਲਈ ਸੁਰੱਖਿਅਤ ਨਹੀਂ ਹੈ, ਪਰ ਅਸੀਂ ਫਿਰ ਵੀ ਆਉਣ ਦਾ ਫੈਸਲਾ ਕੀਤਾ ਹੈ ਤੇ ਹੁਣ ਸਾਨੂੰ ਪੰਜਾਬ ਦੀ ਧਰਤੀ ਆ ਵਿੱਚ ਆ ਕੇ ਇੰਨਾ ਜ਼ਿਆਦਾ ਵਧੀਆ ਲੱਗ ਰਿਹਾ ਹੈ। ਤੇ ਉੱਥੇ ਇਹਨਾਂ ਵੀ ਕਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਡਰ ਨਹੀਂ ਹੈ ਇੱਥੇ। ਉਹਨਾਂ ਆਪਣੇ ਸੂਬੇ ਹਿਮਾਚਲ ਵਿੱਚ ਗੁਰੂ ਘਰ ਬਣਾਉਣ ਦੀ ਜ਼ਮੀਨ ਦੀ ਵੀ ਗੱਲ ਕੀਤੀ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਪੰਜਾਬ ਗੁਰੂਆਂ ਦੀ ਧਰਤੀ ਹੈ ਤੇ ਇੱਥੇ ਤੁਹਾਡੇ ਲਈ ਕੋਈ ਵੀ ਉਂਗਲ ਨਹੀਂ ਚੱਕ ਸਕਦਾ। ਦੋਵਾਂ ਸੂਬਿਆਂ ਦੇ ਲੋਕਾਂ ਨੂੰ ਆਪਸ ਦੇ ਵਿੱਚ ਰਲ ਮਿਲ ਕੇ ਰਹਿਣ ਦੀ ਅਪੀਲ ਹੈ।
ਦਿੱਤੀ ਹੈ।
ਹਾਂਜੀ
ਅਹ ਸਾਰੇ ਸਾਡੇ ਸਟੂਡੈਂਟ ਯੂਨੀਵਰਸਿਟੀ ਦੇ ਕਾਲਜ ਦੇ ਆਏ ਹੋਏ ਆ।
ਹਾਂਜੀ
ਅਸੀਂ ਉੱਨੀ ਤਰੀਕ ਨੂੰ ਚੱਲੇ ਹਾਂ। ਪਰ ਇੱਕ ਮੀਡੀਆ ਦੇ ਵਿੱਚ ਇੱਕ ਮੈਸੇਜ ਸੀ ਕਿ ਅਹ, ਪੰਜਾਬ 'ਚ ਤੁਸੀਂ ਨਹੀਂ ਵੜ ਸਕਦੇ ਆ, ਤੁਹਾਨੂੰ ਮਾਰ ਦੇਣਾ, ਤੁਹਾਡੀ ਗੱਡੀਆਂ।
ਨਹੀਂ ਨਹੀਂ, ਅੱਜ ਕੋਈ ਗੱਲ
ਤਾਂ ਬੜਾ ਸਾਡਾ ਪ੍ਰਿੰਸੀਪਲ ਨਾਲ ਵੀ ਪੰਗਾ ਬਹੁਤ ਹੋਇਆ ਤੇ ਅਸੀਂ ਜਾਣਾ ਜਾਣਾ, ਸਾਨੂੰ ਮਾਰ ਦੇਣਗੇ, ਦੇਖ ਲਿਆਂਗੇ ਅਸੀਂ, ਕੋਈ ਗੱਲ ਨਹੀਂ।
ਜੀ।
ਉਹ ਭਾਈਚਾਰਾ ਸਾਡੇ ਭਾਈ ਹੈਗੇ ਆ।
ਹਾਂਜੀ ਹਾਂਜੀ ਦੇਖੋ, ਇੱਕ ਇੱਕ ਦੋ ਗੱਲਾਂ ਚੇਤੇ ਰੱਖੋ।
ਅਹ, ਅਸ- ਅਸੀਂ ਪਹਿਲੇ ਵੀ ਗਏ ਆ।
ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ।
ਜੀ ਸਰ।
ਗੁਰੂ ਸਾਹਿਬ ਨੇ ਜਦੋਂ ਮੁਸ਼ਕਲ ਪਈ ਹਿੰਦੁਸਤਾਨ ਨੂੰ, ਉਹ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਆਏ। ਗੁਰੂ ਸਾਹਿਬ ਨੇ ਆਪਣਾ ਸੀਸ ਦਿੱਤਾ ਦਿੱਲੀ, ਤਿਲਕ ਜੰਜੂ ਨੂੰ ਬਚਾ ਲਿਆ। ਤੁਸੀਂ ਵੀ ਜਾਣਦੇ ਹੋ।
ਜੀ ਸਰ।
ਸਿੱਖਾਂ ਦਾ ਫਲਸਫਾ, ਸਿੱਖ ਸੋਚ ਉਹ ਹੈਗੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੇ ਇਹ ਵੀ ਆ, ਅਸੀਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਹਾਂ, ਨਿਰਭਉ ਨਿਰਵੈਰ। ਨਿਰਭਉ ਅਸੀਂ ਡਰਦੇ ਨਹੀਂ, ਨਿਰਵੈਰ ਸਾਡਾ ਕਿਸੇ ਨਾਲ ਵੈਰ ਨਹੀਂ।
ਨਹੀਂ।
ਅਸੀਂ ਤੇ ਉਹ ਆ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਸ਼ਹੀਦ ਕਰਾਏ ਔਰੰਗਜ਼ੇਬ ਨੇ, ਪਰ ਉਹਦੇ ਪੁੱਤਰ ਨੂੰ ਜਦੋਂ ਮਦਦ ਦੀ ਲੋੜ ਪਈ, ਉਹ ਹੱਥ ਜੋੜ ਕੇ ਆਇਆ ਤਾਂ ਗੁਰੂ ਸਾਹਿਬ ਨੇ ਉਹਦੀ ਮਦਦ ਵੀ ਕੀਤੀ। ਤੋ ਸਿੱਖੀ ਦਾ ਮੂਲ ਆ ਨਿਰਵੈਰ। ਹਾਂ, ਜਿਹੜੀਆਂ ਸਰਕਾਰਾਂ, ਉਹ ਕੋਈ ਵੀ ਅੱਜ ਜਿਹੜੇ ਪੋਲੀਟੀਸ਼ੀਅਨ ਆ, ਉਹ ਥੋੜਾ ਜਿਹਾ ਮਾਹੌਲ ਕਈ ਵਾਰੀ ਖਰਾਬ ਕਰਦੇ ਆ, ਪਰ ਤੁਸੀਂ ਹਿਮਾਚਲੀ ਜਾਂ ਇੱਧਰ ਦੇ ਪੰਜਾਬੀ, ਆਪਣੇ ਸਾਰਿਆਂ ਦੇ ਖੂਨ ਇੱਕੋ ਜਿਹੇ ਹੀ ਆ, ਅੰਗ ਹੱਥ ਪੈਰ ਇੱਕੋ ਜਿਹੇ ਆ।